ਹਾਂ, ਪਿੱਛੇ ਲੋ ਵੀਰੇ।
ਘੋੜਾ ਲਾਟ ਰਮੇਸ਼ ਬਾਬਾ ਜੀ।
ਹਾਂਜੀ।
ਹੀਰੇ ਪੂਰਾ ਕਾਇਮ ਆ।
ਹੀਰੇ ਵੱਲੋਂ ਵੀ ਸਾਰਾ ਸਤਿ ਸ੍ਰੀ ਅਕਾਲ। ਹਾਂ ਜੀ ਹਾਂ, ਆ ਜਗਾੜ ਕਰਿਆ ਬਾਈ।
ਤੇ ਅੱਜ ਇਹਦਾ ਕਰੇ ਅੱਧੀ ਵਾਲਾ ਲੋਟ ਆਇਆ ਤੇ ਇੱਧਰ ਵੀ ਥੱਲੇ ਆਪਾਂ ਨੇ ਗੱਦੇ ਗੁੱਦਾ ਬਣਾਇਆ ਹੋਇਆ ਨਾ,
ਹੀਰਾ ਪੂਰਾ ਇੰਜੋਏ ਕਰਦਾ ਹੋਇਆ।
ਨਵਾਤਾ ਐਨ ਮੁੱਕ ਕੇ ਸੁਕਾਇਆ ਪਿਆ ਇਹ ਮੁੰਡਾ।
ਉਹ ਚੱਕਦੀ ਨਹੀਂ ਹੋਈ ਇਹਦਾ। ਸਾਡੇ ਖੇਤਾਂ ਦੇ ਭੂਤੇ ਦਾ ਪਛਾਣ ਹੈ।
ਤੇ ਬਾਕੀ ਹੁਣ ਪਿੱਛੇ ਬੰਦ ਅੱਜ ਪੱਕੇ ਹੱਲ ਕਰੇ ਪਏ ਆ। ਤੇ ਆਹ ਛਬੀਲਾਂ ਦਾ ਬਾਈ ਆ ਨਜ਼ਾਰਾ ਆਪਣੇ ਉਰੇ ਪੂਰਾ। ਆਪਾਂ ਨਿਕਲੇ ਹੀ ਆ ਪਿੰਡੋਂ ਹੁਣ, ਤੇ ਛਬੀਲ ਚੱਲ ਰਹੀ ਆ ਉਰੇ। ਬਾਅਦ ਤੇ ਚੱਲੇ ਤਕਰੀਬਨ ਢਾਈ ਤਿੰਨ ਵਜੇ ਚੱਲੇ, ਤੇ ਦੇਖਦੇ ਹੁਣ ਕਿੰਨਾ ਟਾਈਮ ਲੱਗਦਾ ਆਪਾਂ ਨੂੰ ਜਾਂਦਿਆਂ ਨੂੰ। ਸਾਰੇ ਹੀ ਜਾਂਦੇ ਆ ਤੇ ਆ ਜਾਂਦੇ ਵੀ ਆਪਣੇ ਘੋੜੇ, ਉਹ ਕਰਾਲੀ ਵਾਲੇ ਬਾਬੇ ਵਾਲਾ ਵੀ ਆ, ਨਾਲੇ ਸ਼ਿੰਗਾਰਾ ਸਿੰਘ ਦਾ ਜੀ, ਤੇ ਆਹ ਚੌਂਤੇ ਵਾਲਿਆਂ ਦਾ ਇੱਕ ਗੱਭੇ ਜਾਂਦਾ, ਪਤਾ ਨਹੀਂ ਕਿਹਦਾ ਉਹ। ਇੱਧਰ ਆਪਣਾ ਹੀਰਾ ਜਾਂਦਾ। ਪੂਰੀਆਂ ਰੌਣਕਾਂ ਲੱਗਣਗੀਆਂ ਅੱਜ, ਪੂਰੀਆਂ ਰੌਣਕਾਂ ਕਹਿੰਦੇ
ਹਾਂ ਹਾਂ, ਹੀਰੇ ਬੱਤਾ ਨੰਬਰ ਚੱਕਣਾ ਅੱਜ।
ਹੈਂ। ਆ ਜਾ ਹੋਰ ਥੱਲੇ ਨੂੰ ਅੱਜ, ਹੈਂ ਕਰਦੇ ਕਿਰਪਾ।
ਹਾਂ, ਫਿਰ ਦਸਵੇਂ ਨੌਵੇਂ ਭਾਜਾ ਮੇਰਾ ਜਾ
ਤੇ ਬਾਕੀ ਪਿੰਡ ਹੁਣ ਐਂਟਰੀ ਹੁਣ ਆਉਣੀ ਆ। ਪਿੰਡ ਆ ਪਿਛਲਾ ਪਿੰਡ ਕਿਹੜਾ?
ਕਾਲੇ ਯਾਰ।
ਇਹ ਕਾਲੇ ਵਾਲਾ, ਇਹ ਬਰੌਲੀ ਆ ਗਏ ਹੈਂ।
ਇਹ ਬਰੌਲੀ ਆ
ਕਹਿੰਦਾ ਬਾਈ ਜਥਾ ਸਾਡਾ ਪੂਰਾ ਕਾਇਮ ਹੋਈ ਆ। ਦੇਖ ਇਹ ਸੰਗਤ ਆ ਦੇ ਹੋਰ ਦੂਏ ਲਾਈ ਫਿਰਦੇ ਓਏ।
ਡਰੋ ਨਾ ਮੁੰਡੇ, ਬਾਬਾ ਹੀ ਆ।
ਡਰੋ ਨਾ ਡਰੋ ਨਾ ਬਾਬਾ ਜੀ। ਉਹ ਦੇਖੋ ਸੁਣੀ ਆ
ਮੋਡੀਫਾਈ ਕਰਾ ਯਾ।
ਬੜਕ ਸੁਣੀ ਸੀ ਯਾਰ, ਘੋੜੇ ਨੇ ਮਾਰੀ। ਪਹੁੰਚ ਗਏ ਬਾਈ ਇੱਧਰ ਬਾਈਪਾਸ ਦੇ ਨੇੜੇ ਹੀ ਪਹੁੰਚ ਗਏ। ਇੱਧਰ ਕਰਾਈ ਵੀ ਆ ਖੇਡ। ਹਾਂ ਇੱਥੇ ਰਸਤਾ ਕਿਤੇ ਟਰਾਲੀ ਟਰੂਲੀ ਦਾ ਦਿਖਦੀ ਨਹੀਂ, ਘੋੜੇ ਲਾਏ ਪਏ ਆ ਜੇ ਤਾਂ ਖੜੇ। ਸੜਕਾਂ ਦਾ ਬਹੁਤ ਬੁਰਾ ਹਾਲ ਆ ਇੱਧਰ ਬਾਈ। ਇੱਕ ਨਾ ਉਹ ਦੇਖੀ ਸਵਾਹ ਕਿੱਕਣਾ ਉੜ ਉੜ ਕੇ ਪੈਂਦੀ ਆ ਅੱਖਾਂ 'ਚ।
ਹੈ
ਸਵਾਹ ਦੇਖੀ ਕਿਵੇਂ ਪੈਣੀ ਅੱਖਾਂ 'ਚ ਉੜ ਉੜ ਕੇ, ਬਹੁਤ ਪੈਂਦੀ।
ਬੋਲ ਮਾਰ।
ਹੂੰ
ਲਓ ਜੀ, ਅਸੀਂ ਪੁੱਜ ਗਏ ਪਿੰਡ ਬਰੌਲੀ। ਪੁੱਜੀਆਂ ਸੰਗਤਾਂ ਜੀ।
ਉਹ ਪਹੁੰਚ ਗਏ
ਬਾਈ ਆਹ ਰਸਤਾ ਹੈ।
ਹੈ।
ਇੱਥੇ ਆ ਦੇ ਉੱਧਰ ਲਾ ਇੱਥੇ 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 ਖੜਿਆ ਨਾ।
ਵੀਰੇ, ਉਹ ਉੱਥੇ ਲਾ ਦੂੰਗੇ।
ਉਹ ਮੈਂ ਖਿੱਚਵੀਂ ਕੱਟ ਕੇ ਦੂਆ ਖਿੱਚ।
ਉਹ ਉੱਥੇ ਦੇਖੀ, ਉਹ ਉੱਥੇ
ਹਾਂ, ਉੱਥੇ ਹੀ ਲਾਓ।
ਬਈਆ ਲਾਗ ਪਰ ਰੋਡ ਬਣ ਰਿਹਾ ਰੋਡ। ਆ ਤੇਰੇ
ਆ ਚੱਕ ਲੈ ਬਈ, ਪੱਤਾ ਲਾ ਲਾ।
ਮੈਂ ਲਿਆ ਪੰਜ ਉਤਰੇ ਸਨ ਬਾਈ। ਇਹਨੂੰ ਪੰਜ ਨੂੰ ਫੜਾ ਦੇ ਉਰੇ, ਉਹ ਕਰਾ ਦੂਗਾ, ਉਰੀ ਘੁਮਾ ਲੂਗਾ ਪੰਜ।
ਬਾਹਰ ਦੀ ਜਾਨ ਨੂੰ ਪਛਾਣ ਲਿਆ ਮੇਰੀ। ਆ ਗਿਰ ਗਿਆ ਤਾਂ ਪਹਿਲਾਂ ਮੁੰਡਾ। ਕੋਈ ਗੱਲ ਨਹੀਂ, ਉੱਪਰ ਚੜ ਗਈ ਤੀ ਘੋੜੀ ਉਹ ਵੀ। ਤੂੰ ਕਿਵੇਂ ਪਛਾਣਿਆ? ਆ ਗਿਆ ਮੈਂ ਤਾਂ ਦੇਖ ਰਿਹਾ ਠੰਡੇ ਭੈਣ ਚੋਂ ਲੈ ਕੇ ਆਊਗਾ, ਉਹਦਾ ਪਤਾ ਨਹੀਂ ਆਪੇ।
ਚੱਲ ਆ ਜਾ ਫਿਰ, ਚੱਲ ਠੰਡੇ ਪਿਲਾ ਦਿੰਦਾ।
ਲਿਆ ਫੜਾ।
ਗੋਲੀਆਂ ਖਾ ਲੈ, ਪਾੜ ਲੈ, ਪੈਕਟ ਪਾੜ ਲੈ।
ਐਤਵਾਰ ਤਾਂ ਦੁਕਾਨ ਬੰਦ ਕਰ ਦੇਗਾ।
ਤੁਹਾਡੇ ਬੁੜੇ ਨੇ ਤਾਂ ਘਰੇ ਕਿਰਾਈ ਦੇ ਦਿੱਤੀ ਤੁਹਾਨੂੰ, ਉਹ ਤੁਸੀਂ ਇਹ ਨਹੀਂ ਸੋਚਦੇ। ਹਾਂਜੀ ਆ ਦੇਖ।
ਬਸ ਯਾਰ, ਮੈਂ ਤਾਂ ਖਾਣੀ ਨਹੀਂ।
ਨਹੀਂ, ਉਹ ਖਾਣੀ ਨਹੀਂ ਯਾਰ ਹਲੇ ਯਾਰ,
ਉਹ ਖਾਣੀ ਹੋਣੀ ਵੀਰ, ਬਹੁਤ ਸਾਲੀ ਕਰਨੀ ਐ।
ਜਵਾਬ ਨੂੰ ਖਿਲਾਉਣੀ ਹੈ। ਹੈ ਉਹ ਮੈਂ ਤੈਨੂੰ ਕਹਿ ਰਿਹਾ, ਤੁਹਾਡੇ ਤਾਂ ਦਸ ਵੀਹ ਹੋਏ ਆ ਭੈਣ ਚ ਵਿੱਚ ਬੜੀ ਬੜਾਈ ਮਿਲ ਗਈ ਤੁਹਾਨੂੰ ਤਾਂ।
ਦਸ ਵੀਹ ਕੇ ਦਸ ਕਿੱਲੇ।
ਨਹੀਂ, ਦਸ ਵੀਹ ਰੁਪਏ, ਵੀਹ ਰੁਪਏ, ਦਸ ਵੀਹ ਰੁਪਏ ਚ ਨਾ ਐਂ ਦਸ ਵੀਹ ਰੁਪਏ ਆਪਾਂ ਚੱਕ ਇੱਕ ਭਾਈ ਦੇ ਦੋ ਭਾਈ, ਤੀਜੇ ਭਾਈ, ਚੌਥੇ ਭਾਈ। ਆ ਡੱਬੇ ਜਿਹੇ ਤਿਆਰ ਹੁੰਦਾ ਹੈ। ਆ ਜਾਓ ਜਲਦੀ ਅੱਗੇ ਨੂੰ ਚੱਲੀਏ ਡੱਬਾ। ਆ ਗੱਡੀ ਬੈਠ ਤੂੰ ਆਰਾਮ ਦੇ ਮਾੜਾ ਜਿਹਾ, ਆਪਾਂ ਨੂੰ ਤੈਨੂੰ ਦੇਖ ਜਾਣਾ ਤਾਂ ਅਸੀਂ ਤਾਂ ਪਹਿਲੇ ਰਾਸਤੇ 'ਚ ਰੋਕਣ ਲੱਗੇ ਤੇ ਦਿੱਤਾ ਤੂੰ।
ਬਹਿ ਜਾ ਵੀਰ, ਬਹਿ ਜਾ।
ਬਹੁਤ ਟਾਈਮ ਬਾਅਦ ਦੇਖਣਾ ਆਇਆ ਗੱਗੀ ਮੈਂ ਯਾਰ।
ਮੈਂ ਵੀ ਅੱਜ ਹੀ ਆਇਆ।
ਤੂੰ ਕਾਹਨੂੰ ਆਇਆ? ਤੂੰ ਵੀ ਪੈਸੇ ਕਮਾ ਲੈਣੇ ਤੇ।
ਚੱਲੀਏ ਹੁਣ।
ਉਹ ਖੜ ਜਾ, ਘੋੜਾ ਆਉਂਦਾ ਓਏ।
ਕੁੜੀ ਦੇਖ ਲੈ। ਮੈਂ ਤੇਰੀ ਮਾਮੀ ਨੂੰ ਕਹਿ ਦੇਣਾ ਵੀ ਤਿਆਰ ਹੋ ਜਾ।
ਟਾਈਮ ਨੋਟ ਕਰਿਓ। ਹਲੋ ਸੇਵ ਕਾ ਪਿੱਛੇ ਨੂੰ ਹੋ ਜਾ।
ਨਹੀਂ, ਆਖਰੀ ਗੇਲ ਹੈ ਤਾਂ ਜ਼ਿਆਦਾ ਆਏ, ਗਰਮੀ ਕਰਕੇ ਘੱਟ ਨਹੀਂ ਹੈ। ਹਾਂ, ਬਾਹੂਬਲੀ ਵੀ ਆਇਆ ਵਾ, ਅੱਜ ਤਾਂ ਬਾਦਸ਼ਾਹ ਵੀ ਭੱਜਿਆ।
ਸ੍ਰੀ ਅਕਾਲ ਜੀ।
ਬਾਹੂਬਲੀ ਹਜੇ ਭੱਜਣਾ ਹੈ, ਟੀਮ ਆ ਭੱਜੂਗਾ। ਹਾਂ, ਬਾਹੂਬਲੀ ਵੀ ਉੱਧਰੇ ਖੜਿਆ, ਪ੍ਰਧਾਨ ਮੰਤਰੀ ਵੀ ਉੱਧਰੇ ਖੜਿਆ ਹਜੇ। ਹਾਂ ਠੀਕ। ਹੁਣ ਕਹਿ ਰਿਹਾ ਪੁੱਤ ਬਾ ਜਾਨਵਰ ਘੱਟੇ ਆਏ ਆ।
ਹਾਂ ਹਾਂ ਨਾ ਨਾ ਨਾ, ਆ ਗਈ ਕੋਈ ਬਾਤ ਨਹੀਂ,
ਮੇਰਾ ਹੱਥ ਸੁੱਜ ਗਿਆ ਬਾਈ।
ਸਹੀ ਗੱਲ ਆ।
ਕਹਿੰਦਾ ਆਊਗਾ, ਮੈਨੂੰ ਪਤਾ ਹੈਗਾ
ਮਾਨ ਲੜਦਾ ਬੈਠਾ ਦਾ।
ਹੈ। ਕਾ
ਹਾਂ, ਦੇਖਦੇ ਜਾ। ਹਾਂ ਪਰਵਿੰਦਰ, ਦਾ ਤੁਰਨ ਲੱਗੇ ਇੱਧਰ ਤੇ।
ਬਸ ਦੁੱਲੇ ਦੁੱਲੇ ਨਾ ਪੁੱਤ, ਦੁੱਲੇ ਨਾ ਬੇਟਾ, ਲੈ ਇਧਰ ਮੂੰਹ ਕਰ ਲੈ, ਕਰ ਲੈ।
ਬਾਈ ਛੇ ਵਾਰੀ ਭੱਜਣਾ ਇਹਨੇ।
ਬਸ ਵੀਰੇ ਮਾੜਾ ਹੱਥ ਪਾਇਓ, ਮਾੜਾ ਹੱਥ
ਬਾਈ ਆਪਣੇ ਲਈ ਕਿਆ
ਯਾਰ ਗੱਡੀਆਂ ਵਾਲਿਆਂ ਨੇ ਤੰਗ ਕਰਿਆ, ਉਧਰ ਝੰਡੀ ਖੜੀ ਆ ਮਨਦੀਪ, ਆਓ ਦੇਖ ਵੀਰੇ ਉਧਰ ਯਾਰ।
ਉਹ ਕਿਹੜੀ ਘੋੜੀ ਗਈ ਤੀ ਹੁਣ? ਤੀਹ ਬਾਹਠ ਹੈ, ਬਾਹਠ।
ਹਾਂ ਹਾਂ ਕੋਈ ਨੀ ਕੋਈ ਨੀ, ਛੱਡ ਦੇ ਤੂੰ, ਛੱਡ ਦੇ।
ਘੋੜਾ ਗਿਆ ਨਾ। ਹਾਂ, ਰਾਮ ਦੇ ਛਾਲਾਂ ਹੀ ਮਾਰਦਾ। ਹੋ ਜਾ ਪਿੱਛੇ ਹੋ ਜਾ ਯਾਰ, ਘੋੜਾ ਡਰਦਾ, ਆ ਜਾਓ।
ਵੀਰੇ ਅੱਜ ਬਣਾ ਆ ਤੋੜ ਦੇ ਹੋ ਰਿਹਾ।
ਬਾਈ ਕਹਿੰਦਾ ਉਰੇ ਵੀ ਰਾੜਾ ਮਾਰਦੇ ਘੋੜੇ ਕੰਨ ਕੋਲ ਛੋਟਾ ਸਪੀਕਰ ਲਾ।
ਆ ਗਿਆ ਆ ਗਿਆ ਆ ਗਿਆ।
ਓਹੋ,
ਕਿੱਥੇ ਡਾਊਨ ਵੀ ਰਹਦਾ।
ਹੈ? ਹਾਂ ਹਾਂ, ਖੜਾ ਹੋ ਰਿਹਾ ਅੱਜ।
ਹੈ ਚੀਜ਼ ਤਾਂ
ਹਾਂ ਹਾਂ
ਸ਼ੂਟ ਕਰ ਲੈ ਗਏ ਤੁਸੀਂ ਹਜ਼ਾਰ ਰੁਪਏ ਕਰ ਲੈ ਗਏ ਉਹ ਬੱਲੇ ਤੇ ਡਨ ਵਿੱਚ
ਹੁਣ
ਉਹ ਹਜ਼ਾਰ ਰੁਪਏ
ਉਹ ਰੱਖ
ਤੇ
ਹਜ਼ਾਰ ਹਜ਼ਾਰ ਵੰਡ ਲਓ।
ਮੈਂ ਕਿਹਾ ਮੈਂ ਹੀ ਨਿਬੇੜ ਦੇਣੀ, ਘੋੜਾ ਤੋਰ ਕੇ ਲੈ ਜਾਣਾ।
ਅੱਲਾ।
ਅਸਲੀ ਜ਼ੋਰ ਤਾਂ ਉਰੇ ਲੱਗਦਾ।
ਤੇਰੀ ਕੀ ਤੇਰੀ ਹੀ ਗੱਲ ਕਰਦੇ ਅਸੀਂ ਯਾਰ।
ਕਿਉਂ ਆਈ ਚੱਕ ਅਪ ਬੱਤੀ ਸੈਕਿੰਡ ਪਚੱਤਰ ਪੁਆਇੰਟ, ਬੱਤੀ ਪਚੱਤਰ। ਬੱਤੀ ਮਾਰ ਛੋਟੇ ਵੀਰ ਹਿੰਮਤ, ਬਹੁਤ ਧੰਨਵਾਦ ਤੁਹਾਡਾ ਸਾਰੇ ਸਵਾਰ। ਅਪ ਇਕੱਤੀ ਚੁਤਾਲੀ ਆ ਜੀ।
ਆਜੋ ਆਜੋ।
ਛੱਡੋ, ਤਿਆਰ ਰਹਿਣਗੇ ਅਠਾਰਵਾਂ, ਅੱਜ ਤੋਂ ਬਾਅਦ ਤਿਆਰੀ 'ਚ ਰਹਿਣਗੇ ਅਠਾਰਵਾਂ ਨੰਬਰ ਆ।
ਉਧਰ ਬਹਿ ਜਾ। ਹਾਂਜੀ, ਅਠਾਰਵਾਂ ਵੀ
ਅਠਾਰਵਾਂ ਆਓ ਜੀ ਮੱਲ ਵਾਲੇ। ਉਸ ਤੋਂ ਬਾਅਦ ਤਿਆਰ ਰਹੋ ਜੀ ਪਾਲਾ ਮਾਜਰੀ, ਗੋਪਾਲ ਬਾਈ ਮਾਜਰੀ ਕ੍ਰਿਸ਼ਨ, ਗੋਪਾਲ ਕ੍ਰਿਸ਼ਨ ਮਾਜਰੀ ਉੱਨੀਵਾਂ ਤਿਆਰ ਰਹੋ ਜੀ। ਛੱਲੀ ਘੋੜੀ ਆ ਛੱਲੀ। ਗੋਪਾਲ ਆਓ ਬਾਈ, ਬਹੁਤ ਧੰਨਵਾਦ ਵੀਰੋ। ਸਾਊ ਬੰਦਿਆਂ 'ਚ ਬਾਈ ਗੋਪਾਲ ਦਾ ਵੀ ਜ਼ਿਕਰ ਆਉਂਦਾ। ਉਸ ਤੋਂ ਬਾਅਦ ਬਾਈ ਜੀ ਰਮੇਸ਼ ਬਾਬਾ ਘੋੜਾ ਲਾਟ, ਰਮੇਸ਼ ਬਾਬਾ ਜੀ
ਹਾਂਜੀ।
ਦਬੁਰਜੀ,
ਹਾਂਜੀ ਸਰ, ਇੱਧਰ। ਬਸ ਠੀਕ ਹੈ ਜੀ।
ਬਾਬਾ ਮਹਿੰਦਰ ਸਿੰਘ ਜੀ ਦਬੁਰਜੀ ਬਾਈ ਜੀ।
ਇੱਧਰ ਦੇਖਿਓ।
ਤਾਰੋ। ਸਤਿ ਸ੍ਰੀ ਅਕਾਲ। ਉਹ ਚੱਲੇ ਬਈ ਆਪਣੇ ਦੂਏ ਵੀ
ਕੱਟ ਗਾ ਜੋਕਰ ਅਠਾਰਾਂ ਨੰਬਰ।
ਹੂੰ ਅਠਾਰਵਾਂ ਬਿਆਲੀ ਘੋੜੇ ਤੇ ਅੱਜ ਬਿਆਲੀ ਘੋੜੇ।
ਟਰੋਫੀ ਤਾਂ ਦਿਖਾ ਇਹਨੂੰ, ਟਰੋਫੀ ਦਿਖਾ ਇਹਨੂੰ।
ਪੰਜ ਖੜ ਜਾ ਦੋਏ ਜਣੇ, ਲਿਆ ਫੋਟੋ ਖਿੱਚ। ਇੱਧਰ ਨੂੰ ਖੜੀ, ਇੱਧਰ ਨੂੰ ਖੜੋ ਦੋਏ ਜਣੇ।
ਉਹ ਵੀ ਰੱਖਦਾ
ਕੋਲ ਖੜ ਜਾ ਪੰਜ ਜੱਜ ਨਾਲ
ਕਿਆ ਕਰ ਟਰੋਫੀ ਤੇਰੀ ਉਹ ਆ।
ਖੜ ਜਾ ਇੱਕ ਮਿੰਟ। ਹੁਣ ਠੀਕ ਆ। ਹਾਂ, ਇੱਕ ਹੋਰ ਚੀਜ਼ ਲਿਆਏ ਆ ਇਹਦੇ ਵਾਸਤੇ ਬਾਈ, ਜੇ ਕਿਸੇ ਨੇ ਲੈਣਾ ਹੋਇਆ ਗੱਡੀਆਂ ਗੁੱਡੀਆਂ ਦੇ ਲੋਗੋ ਟੰਗਣ ਵਾਸਤੇ ਤੇ ਮੈਂ ਨੰਬਰ ਦੇ ਦੂੰਗਾ, ਕਮੈਂਟ ਕਰ ਦਿਓ।
ਇਹ ਕਿੱਥੇ? ਹੂੰ
ਇਹ ਮੁੰਡੇ ਤੋਂ ਮੰਗਾਇਆ ਵਾ
ਇਹਦਾ ਖਾਸੀਆਂ, ਹਾਂਜੀ, ਰੀਲਾਂ ਖਾਸੀਆਂ ਚੱਲੀਆਂ ਵੀ ਇਹਦੀਆਂ।
ਇਹ ਮੁੰਡੇ ਆਪਣਾ ਯਾਰ ਦੋਸਤ, ਉਹਨੇ ਉਹ ਬਣਾਉਂਦਾ, ਉਹ ਤੇ ਮੰਗਵਾਇਆ ਹੋਇਆ ਤਾਂ ਅੱਜ ਲੈ ਕੇ ਆਏ ਆ।
ਲੈ ਹੀਰੇ ਦੀ ਵੀ ਖਿੱਚ ਇੱਕ ਔਰ ਕੋਈ ਨੀ।
ਚੱਲ ਚੜਾ ਤਾ, ਦੇਖਿਓ ਚੱਕ ਲਾ।
ਹੁਣ ਕਿੱਥੇ ਦੌੜਾ?
ਹੁਣ ਬਸ ਐਂਡ ਅੱਜ, ਹੁਣ ਤੈਨੂੰ ਦੌੜਾਂ ਹੀ ਕਰਾਈ ਜਾਣੀ ਆ, ਗਾਹਣੇ ਉਹਨੂੰ ਦੇਖੂਗੇ। ਛੱਡ ਦੇ ਯਾਰ, ਉਦਾਂ ਹੀ ਦੂਰ ਤੇ ਫੜ, ਦੂਰ ਤੇ ਫੜ। ਉਹੀ ਤੂੰ ਤਾਂ ਉਹਦੇ ਬੱਕਰੀ ਵਾਂਗੂ ਫੜ ਲੈਣਾ ਉਹਨੂੰ। ਚੱਲ ਪੁੱਤ ਓਏ, ਚੱਲ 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 ਮੇਰਾ ਪੁੱਤ, ਚੱਲ ਪੁੱਤ, ਚੱਲ ਅੱਗੇ। ਚਲੋ ਚਲੋ ਚਲੋ, ਚੱਲ ਹਟ ਅੱਗੇ। ਦੂਰ ਤੇ ਫੜੀਦਾ ਹੁੰਦਾ ਰੱਸਾ, ਤਾਂ ਹੀ ਚੜੂੰਗਾ। ਚੱਲ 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 ਚੱਲ, ਆ ਸ਼ਾਬਾਸ਼, ਚੱਲ ਅੱਗੇ ਹਟ, ਹਟ ਅੱਗੇ।
ਬਸ।
ਹੁਣ ਇੱਕ ਗੱਡੀ ਤਿਆਰ ਹੈ, ਲੈ ਵੇ ਤੇਰਾ ਇੱਕ ਗੱਡੀ ਹੋਰ ਦੋ ਦੋ ਆਣਗੇ।
ਹੂੰ। ਅੱਜ ਭੀਸੀ ਨੇ ਭਵਿੱਖਬਾਣੀ ਕਰਤੀ, ਕਹਿੰਦਾ ਤੂੰ ਉਹਨੂੰ ਤਿਆਰ ਕਰ ਲੈ ਸ਼ਾਇਦ ਇਹਨੂੰ, ਕਹਿੰਦਾ ਉਹਦੀ ਭੈਣ ਨੰਬਰਾਂ 'ਚ ਬਹੁਤ ਆਉਂਦੀ ਆ ਵੀ ਜਿਕਣਾ ਉੱਪਰ। ਅੱਛਾ ਵੀ ਉਹ ਨੂਰੇ ਦੇ ਵੀ ਗਰਮ ਬਹੁਤ ਆ ਵੀ, ਕਹਿੰਦਾ ਸ਼ਾਦੇ ਨੂੰ ਤਿਆਰ ਕਰ, ਉਹ ਛੱਡਾਂਗੇ ਆਪਾਂ। ਕਹਿੰਦਾ ਗਾਹਾਂ ਨੂੰ ਕਰ ਲਾ ਉਹਨੂੰ ਕਾਇਮ। ਮੈਂ ਕਿਹਾ ਠੀਕ ਆ।
ਦੋਹੇ ਕਰਨੇ ਕਾਇਮ।
ਹਾਂ ਹਾਂ ਪੰਜ ਮੁਰੇ ਰੱਖ ਬੁੱਗੇ ਆ ਸਾਰਾ ਸਮਾਨ ਤੇ ਬਾਕੀ ਉਹ ਕਰਦੇ ਆ।
ਟ੍ਰੇਲਰ ਚ ਦੋ ਦੋ ਆਇਆ ਕਰਨੇ ਇਕੱਠੇ ਸਭ ਦੇ।
ਇੱਧਰ ਸਾਡੇ ਵੱਢ ਖਾਣੇ ਹੈਂ। ਨਾ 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 ਰਹਿਣ ਦੇ, ਇੱਧਰਲੀ ਸਾਈਡ ਵੀ ਪਾ ਦੇ ਇੱਕ ਰੱਸੀ, ਦੋ ਆ, ਹਰੀ ਆ ਇੱਕ। ਓਏ ਪੀਲੀ ਇੱਧਰ ਪਾ, ਹਰੀ ਉੱਧਰ ਪੈ ਜਾਣੀ। ਉੱਪਰ ਨੂੰ ਚੜਾ ਲਾ, ਇੱਧਰ ਨੂੰ ਮੋੜ ਲਾ। ਪੀਲੀ ਯਾਰ, ਹਰੀ ਥੱਲੇ ਨਹੀਂ ਗਿਰੀ ਵੀ, ਉੱਤਰ ਜਾ ਥੱਲੇ। ਆ ਇਹਨੂੰ ਫੜ, ਆ ਰੱਸੀ ਫੜ ਇੱਥੇ ਤੇ। ਆ ਦੇਖ ਰੱਸੀ, ਆ ਦੇਖ ਰੱਸੀ। ਕਿਆ ਕਰੀ ਜਾਂਦੇ ਯਾਰ ਤੁਸੀਂ?
ਇਹਨੂੰ ਮਾਰ ਦਵਾਂ ਪੀ ਵਾਲੀ ਗੱਠ ਨੂੰ।
ਪਟੇ ਨੂੰ ਮਾਰ ਦੇ ਰੱਸੀ। ਓ ਓਏ ਉਦਮ ਆ ਫਿਰ ਛੱਡ ਦੇ। ਆਪਾਂ ਹਰ ਚਿੱਟੀ ਪੀਲੀ ਫੜ, ਪੀਲੀ ਬੰਨ ਇੱਧਰ। ਕਿਆ ਕਰੀ ਜਾਂਦੇ ਯਾਰ, ਤੁਹਾਨੂੰ ਪਤਾ ਹੀ ਨਹੀਂ ਕਿਵੇਂ ਲੈ ਕੇ ਆਏ ਆ। ਇੱਥੇ ਬੰਨ ਪਿਛਲੇ ਨੂੰ, ਇਹ ਇੱਥੇ ਬੰਨ, ਪਿੱਛੇ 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 ਇੱਧਰ ਤੇ ਕੱਢ, ਇੱਧਰ ਉਹ ਬੰਨ ਟਾਈਟ ਕਰਕੇ ਬਸ ਖਿੱਚਵੀਂ ਗੱਠ ਰੱਖੀ। ਨੀਰਾ ਤਾਰ ਲੋ ਹੁਣ। ਪੰਜ ਬੰਨ ਲਿਆ ਬਾਈ, ਘੁਮਾ ਲਾ ਇੱਧਰ ਨੂੰ, ਘੁਮਾ ਲਿਆ ਬਾਹਰ ਨੂੰ, ਇਹ ਲੰਘ ਜੀ ਇੱਧਰ ਨੂੰ ਆ ਜਾ। ਲਓ ਜੀ ਬਾਈ, ਵੱਢ ਖਾਣਾ ਇੱਧਰ ਇਹ ਨਹੀਂ ਚੜ ਰਿਹਾ ਅਜੇ। ਵੱਢ ਖਾਣਾ ਚੜਾ ਲਿਆ।
ਯੈਸ,
ਹੋਰ ਫਿਰ ਵਧਾਈਆਂ ਬਾਈ।
ਤੁਹਾਨੂੰ ਵੀ ਬਾਈ।
ਓਕੇ ਜਗਮੀਤ, ਫਿਰ ਮਿਲਦੇ ਆ। ਓਕੇ ਮੋਟੂ, ਫਿਰ ਮਿਲਦੇ ਆ ਆਪਾਂ।
ਠੀਕ ਹੈ ਵੀਰ, ਓਕੇ।